ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦੀ ਹਾਂ ਤੁਹਾਡਾ Lucky and Mannat Kashyap vlog ਦੇ ਵਿੱਚ। ਤੇ ਇਹ ਟਾਈਮ ਸਵੇਰ ਦਾ ਹੈ ਤੇ ਸਵੇਰ ਸਵੇਰ ਹੀ ਆਪਾਂ ਲੱਗੇ ਹੋਏ ਸੀ ਪਕੌੜੇ ਬਣਾਉਣ। ਪਕੌੜੇ ਬਣਾ ਰਹੇ ਸੀ ਆਪਾਂ ਮਿਰਚਾਂ ਦੇ ਤੇ ਆਲੂ ਦੇ। ਤੇ ਇਹਨਾਂ ਸਾਰਿਆਂ ਨੂੰ ਪਸੰਦ ਨੇ ਮਿਰਚ ਦੇ ਪਕੌੜੇ ਤੇ ਆਲੂ ਦੇ, ਤੇ ਅੱਜ ਦੇ ਸਵੇਰ ਦਾ ਨਾਸ਼ਤਾ ਕਰਨਗੇ ਇਹਦੇ ਨਾਲ। ਤੇ ਆਪਾਂ ਜਲਦੀ ਜਲਦੀ ਜਾਣਾ ਵੀ ਹੈ। ਤੇ ਆਪਾਂ ਘਰ ਦੇ ਸਾਰੇ ਕੰਮ ਨਿਬੇੜ ਕੇ ਜਲਦੀ ਜਲਦੀ ਆਏ ਸਕੂਲ ਦੇ ਵਿੱਚ। ਸਕੂਲ ਦੇ ਵਿੱਚ ਅੱਜ ਸੀ ਮਦਰਸ ਡੇ, ਤੇ ਮਦਰਸ ਡੇ ਤੇ ਮਨਾਏ ਗਿਆ, ਬਹੁਤ ਜ਼ਿਆਦਾ ਵਧੀਆ ਪ੍ਰੋਗਰਾਮ ਕੀਤਾ ਗਿਆ। ਇੱਥੇ ਜੋ ਤੁਸੀਂ ਸਟੇਜ ਤੇ ਦੇਖ ਰਹੇ ਹੋ, ਇਹ ਲੇਡੀਜ਼ ਦੇ ਵਿੱਚ ਫਨੀ ਗੇਮਸ ਖਿਡਾਈ ਜਾ ਰਹੀ ਸੀ ਤੇ ਸਾਰੇ ਜਣੇ ਆਨੰਦ ਮਾਣ ਰਹੇ ਸੀ ਇਹਨਾਂ ਗੇਮਾਂ ਦਾ, ਕਿਉਂਕਿ ਅੱਜ ਦੇ ਦਿਨ ਸਿਰਫ ਲੇਡੀਜ਼ ਨੂੰ ਹੀ ਇਨਵਾਈਟ ਕੀਤਾ ਗਿਆ ਸੀ। ਸਪੈਸ਼ਲ ਉਹਨਾਂ ਲਈ ਇਹ ਪਾਰਟੀ ਰੱਖੀ ਗਈ ਸੀ, ਜਿੱਥੇ ਸਾਰਿਆਂ ਨੇ ਇੰਜੋਏ ਕੀਤਾ, ਡਾਂਸ, ਸਿੰਗਿੰਗ ਤੇ ਫਨੀ ਗੇਮਸ, ਸਾਰਾ ਕੁਝ ਇੱਥੇ ਸਾਰਿਆਂ ਨੇ ਇੰਜੋਏ ਕੀਤਾ, ਸਾਰੀਆਂ ਚੀਜ਼ਾਂ 'ਚ ਪਾਰਟੀਸਪੇਟ ਕੀਤਾ, ਫੈਸ਼ਨ ਸ਼ੋਅ ਵੀ ਹੋਇਆ ਤੇ ਬਹੁਤ ਵਧੀਆ ਪ੍ਰੋਗਰਾਮ ਸਕੂਲ ਵਾਲਿਆਂ ਨੇ ਕੀਤਾ ਹੋਇਆ ਸੀ ਸਾਰੀਆਂ ਮੰਮੀਆਂ ਲਈ। ਤੇ ਇੱਥੇ ਇਹ ਗੇਮਸ ਦੇ ਵਿਨਰ ਸੀ, ਉਹਨਾਂ ਨੂੰ ਪ੍ਰਾਈਜ਼ ਦਿੱਤਾ ਜਾ ਰਿਹਾ ਸੀ ਜਿਹੜੇ ਜਿੱਤੇ ਸੀ। ਤੇ ਇੱਥੇ ਡਾਂਸ ਵੀ ਬਹੁਤ ਵਧੀਆ ਕੀਤਾ ਸਾਰਿਆਂ ਨੇ, ਬਹੁਤ ਵਧੀਆ। ਇਹ ਪੰਜਾਬੀ ਡਾਂਸ ਹੋ ਰਿਹਾ, ਜੇ ਮੈਂ ਨਾ ਸਪੀਡ ਕਰਦੀ, ਇਹ ਬਹੁਤ ਲੰਬਾ ਡਾਂਸ ਸੀ ਤੇ ਮੈਨੂੰ ਬਹੁਤ ਵਧੀਆ ਲੱਗਿਆ। ਬਹੁਤ ਵਧੀਆ ਪੰਜਾਬੀ ਸਟਾਈਲ ਦੇ ਵਿੱਚ ਇਹਨਾਂ ਨੇ ਕੀਤਾ ਸੀ ਤੇ ਸਾਰਿਆਂ ਨੇ ਆਪਣੇ ਆਪਣੇ ਤਰੀਕੇ ਨਾਲ ਡਾਂਸ ਕੀਤਾ। ਤੇ ਜਿਉਂ ਜਿਉਂ ਗਾਣੇ ਵੱਜ ਰਹੇ ਸੀ, ਸਾਰੇ ਨੱਚ ਵੀ ਰਹੇ ਸੀ, ਵਿੱਚ ਹੱਸ ਖੇਡ ਰਹੇ ਸੀ ਤੇ ਫਨੀ ਵੀਡੀਓ ਵੀ ਚੱਲ ਰਹੀਆਂ ਸੀ, ਕਮੇਡੀ ਵੀ ਕੀਤੀ ਕਈਆਂ ਨੇ ਤੇ ਬਹੁਤ ਵਧੀਆ ਲੱਗਿਆ। ਅਤੇ ਇਹ ਬੱਚਿਆਂ ਦਾ ਆ ਗਿਆ ਸੀ ਇੱਥੇ, ਛੋਟੇ ਛੋਟੇ ਬੱਚੇ ਜੋ ਇਸ ਸਾਲ ਲੱਗੇ ਨੇ, ਨਵੀਂ ਐਡਮਿਸ਼ਨ ਹੋਈ ਆ, ਉਹਨਾਂ ਬੱਚਿਆਂ ਨੇ ਫੈਸ਼ਨ ਸ਼ੋਅ ਕੀਤਾ ਤੇ ਇੰਨੇ ਕਿਊਟ ਲੱਗ ਰਹੇ ਸੀ ਛੋਟੇ ਛੋਟੇ ਬੱਚੇ ਨਾ, ਮੈਂ ਤੁਹਾਨੂੰ ਕਹਿ ਨਹੀਂ ਸਕਦੀ, ਜਿਵੇਂ ਕਿ ਟ੍ਰੇਨਡ ਬੱਚੇ ਹੁੰਦੇ ਨੇ, ਐਵੇਂ ਫੈਸ਼ਨ ਸ਼ੋਅ 'ਤੇ ਆਏ ਹੋਏ ਸੀ ਬੱਚੇ ਸਾਰੇ। ਸਾਰਿਆਂ ਨੇ ਬਹੁਤ ਵਧੀਆ ਕੀਤਾ। ਵਾਕਿਆ ਮੈਂ ਇਹ ਅੱਜ ਦਾ ਦਿਨ ਨਾ ਬਹੁਤ ਹੀ ਜ਼ਿਆਦਾ ਵਧੀਆ ਲੱਗਿਆ। ਭਾਵੇਂ ਆਪਣੇ ਬੱਚੇ ਇਹਦੇ 'ਚ ਹੈ ਸੀ ਨਾ ਸੀ, ਪਰ ਦੂਜਿਆਂ ਦੇ ਬੱਚਿਆਂ ਨੂੰ ਦੇਖ ਕੇ ਵੀ ਬਹੁਤ ਖੁਸ਼ ਹੋਇਆ। ਉਹ ਪਲ ਯਾਦ ਆ ਗਏ ਜਦ ਸਾਡੇ ਬੱਚੇ ਵੀ ਪਾਰਟੀਸਪੇਟ ਕੀਤਾ ਸੀ ਸਟਾਰਟਿੰਗ ਦੇ ਵਿੱਚ। ਤੇ ਇਹ ਹੋ ਰਿਹਾ ਸੀ ਫੈਸ਼ਨ ਸ਼ੋਅ, ਇਹਦੇ ਵਿੱਚ ਸਾਰੀ ਲੇਡੀਜ਼ ਨੇ ਹਿੱਸਾ ਲਿਆ ਤੇ ਵਧੀਆ ਵਧੀਆ ਡਰੈਸਾਂ ਪਾਈਆਂ ਹੋਈਆਂ ਸੀ ਤੇ ਵੋਕ ਵੀ ਬਹੁਤ ਵਧੀਆ ਕੀਤਾ ਤੇ ਬਹੁਤ ਵਧੀਆ ਸੌਂਗ ਲੱਗ ਰਹੇ ਸੀ। ਸਭ ਤੋਂ ਵਧੀਆ ਤਾਂ ਪੰਜਾਬੀ ਘੈਂਟ ਸੌਂਗ ਸੀ ਜਿਹੜੇ ਨਾ, ਬਹੁਤ ਵਧੀਆ ਲੱਗ ਰਹੇ ਸੀ। ਆਪਾਂ ਹੁਣ ਅੱਗੇ ਆ ਗਏ ਸੀ, ਸਾਡੀ ਵੀ ਵਾਰੀ ਆਣੀ ਸੀ ਫੈਸ਼ਨ ਸ਼ੋਅ ਦੇ ਵਿੱਚ ਤੇ ਸਾਰੀ ਲੇਡੀਜ਼ ਬਹੁਤ ਵਧੀਆ ਲੱਗ ਰਹੀ ਸੀ। ਇਹ ਤੋਂ ਬਾਅਦ ਬੱਚਿਆਂ ਦੀ ਪਰਫੋਰਮੈਂਸ ਆ ਗਈ ਸੀ। ਬੱਚਿਆਂ ਨੇ ਮਾਂ ਤੇ ਰਿਲੇਟਿਡ ਸੌਂਗ ਸੀ ਜਿਹੜਾ, ਉਹਦੇ 'ਤੇ ਹੀ ਪਰਫੋਰਮੈਂਸ ਦਿੱਤੀ ਤੇ ਬਹੁਤ ਵਧੀਆ ਕੀਤਾ ਡਾਂਸ ਬੱਚਿਆਂ ਨੇ ਤੇ ਬੱਚਿਆਂ ਦਾ ਡਾਂਸ ਵੀ ਬਹੁਤ ਵਧੀਆ ਸੀ। ਤੇ ਇਹ ਫਿਰ ਫਨੀ ਗੇਮ ਹੋ ਗਈ। ਇਹਦੇ ਵਿੱਚ ਤਿੰਨ ਟੀਮਾਂ ਚੁਣੀਆਂ ਗਈਆਂ ਸੀ, ਜਿਨ੍ਹਾਂ ਨੂੰ ਬੋਲ ਇੱਧਰ ਤੋਂ ਇੱਧਰ ਪਾਣੀ ਸੀ ਤੇ ਚਾਰ ਚਾਰੇ ਜਣਿਆਂ ਨੇ ਐਵੇਂ ਇਕੱਠੇ ਹੋ ਕੇ ਜਾਣਾ ਸੀ ਤੇ ਜਿਹੜਾ ਪਹਿਲਾਂ ਗਿਆ ਤੇ ਉਹਨਾਂ ਨੇ ਨਾ ਆਪਣੀ ਜੋੜੀ ਛੋਡੀ ਤਾਂ ਉਹੀ ਵਿਨਰ ਹੋਇਆ। ਤੇ ਜੋ ਸਾਹਮਣੇ ਮੇਰੇ ਦੇਖ ਰਹੇ ਹੋ ਤੁਸੀਂ ਪਹਿਲੇ ਨੰਬਰ ਵਾਲੀ ਟੀਮ, ਇਹ ਟੀਮ ਵਿਨਰ ਰਹੀ ਸੀ ਤੇ ਬਾਕੀ ਦੋ ਆਊਟ ਹੋ ਗਈਆਂ ਸੀ। ਤੇ ਬਹੁਤ ਜਿਸ ਟਾਈਮ ਇਹ ਚੱਲ ਰਹੀ ਸੀ ਨਾ ਵੀਡੀਓ, ਜਿਸ ਟਾਈਮ ਇਹ ਹੋ ਰਹੀ ਸੀ ਗੇਮ, ਉਸ ਟਾਈਮ ਇੰਨੀ ਜ਼ਿਆਦਾ ਹੱਸੀ ਸੀ ਨਾ ਇੱਥੇ, ਬਹੁਤ ਜ਼ਿਆਦਾ ਮਜ਼ਾ ਇੰਜੋਏ ਕਰ ਰਹੇ ਸੀ ਸਾਰੇ। ਇਹ ਦੇਖੋ, ਇਹ ਇੱਥੇ ਆਪਾਂ ਡਾਂਸ ਕਰ ਰਹੇ, ਮੈਂ ਸਟੇਜ 'ਤੇ ਹਾਂ ਪਿੱਛੇ, ਤੇ ਇੱਥੇ ਦੂਜੇ ਪਾਸੇ ਸਾਰੇ ਜਿਹੜੇ ਆਏ ਸੀ ਉਹ ਡਾਂਸ। ਆਪਾਂ ਪਹਿਲੇ ਰਾਊਂਡ ਜਿੱਤ ਕੇ ਦੂਸਰੇ ਰਾਊਂਡ 'ਚ ਗਈ ਸੀ ਮੈਂ, ਜੋ ਫੈਸ਼ਨ ਸ਼ੋਅ ਦਾ ਰਾਊਂਡ ਸੀ ਦੂਜਾ। ਤੇ ਇੱਥੇ ਫਿਰ ਮੈਡਮਾਂ ਨੇ ਪੂਰਾ ਇੰਜੋਏ ਕਰਾਇਆ, ਸਾਰਿਆਂ ਨੂੰ ਕਿਹਾ ਕਿ ਤੁਸੀਂ, ਆਪਾਂ ਇੱਕ ਸੌਂਗ ਲਗਾਵਾਂਗੇ, ਜਿਵੇਂ ਆਪਾਂ ਡਾਂਸ ਕਰਾਂਗੇ ਉਵੇਂ ਤੁਸੀਂ ਜਿੱਥੇ ਜਿੱਥੇ ਹੋ ਸਾਰਿਆਂ ਨੇ ਡਾਂਸ ਕਰਨਾ। ਮੈਂ ਬਿਲਕੁਲ ਫਸਟ ਨੰਬਰ 'ਤੇ ਖੜ੍ਹੀ ਹਾਂ। ਇੱਥੇ ਫਿਰ ਆਪਾਂ ਵੀਡੀਓ ਸ਼ੂਟ ਕਰ ਰਹੇ ਸੀ ਕਿਉਂਕਿ ਸਾਰੀ ਲੇਡੀਜ਼ ਬਹੁਤ ਸੋਹਣੀਆਂ ਲੱਗ ਰਹੀਆਂ ਸੀ ਬਹੁਤ। ਤੇ ਆਪਾਂ ਇਹ ਟਾਈਮ ਸ਼ਾਮ ਦਾ ਸੀ। ਸ਼ਾਮ ਨੂੰ ਬੱਚਿਆਂ ਨੇ ਮੇਰੇ ਲਈ ਬਣਾਇਆ ਕੇਕ, ਮੰਨਤ ਨੇ ਕੁਕਿੰਗ ਕੀਤੀ ਤੇ ਕੇਕ ਬਹੁਤ ਵਧੀਆ ਟੇਸਟੀ ਕੇਕ ਸੀ। ਤੇ ਮੈਨੂੰ ਜੋਬਨ ਇੱਥੇ ਤੰਗ ਕਰ ਰਿਹਾ ਸੀ, ਮੰਨਤ ਨੂੰ ਗੁੱਸਾ ਆ ਰਿਹਾ ਸੀ ਬਹੁਤ, ਤੇ ਮੰਨਤ ਨੇ ਮੈਨੂੰ ਵੀ ਖਿਲਾਇਆ ਕੇਕ ਤੇ ਆਪਣੀ ਦਾਦੀ ਜੀ ਨੂੰ ਵੀ।
तो गाइस, अब हम दादी के पास जा रहे हैं, उनसे भी केक कटवाएंगे।
गोबर लेके आना है। गोबर।
ये मेरा lucky भाई है। मन्नत, आराम से ते जावा। यो क्या टंग रखा है यहाँ पे?
ना खा।
Happy Mother's Day! जोर जी ते कट दे। जय माता दी। Happy birthday to you. Happy Mother's Day. खा ले। टेस्टी आ। टेस्टी आ। ठीक है वैसे तो।
जिन्ना खाना ले लो।
और जय कर रहा है। ओए, कितनी बड़ी बिजली कड़की। Happy Mother's Day. Happy Mother's Day.
कहाँ? पानी पकड़। अच्छा।
ਟੇਸਟੀ ਆ ਦਾ। ਓਹ, ਟੇਸਟੀ ਆ ਨਾ।
ਤੇ ਇਹ ਸੀ ਅੱਜ ਦਾ ਵਲੋਗ, ਤੁਹਾਨੂੰ ਕਿਵੇਂ ਦਾ ਲੱਗਾ ਜ਼ਰੂਰ ਦੱਸਣਾ ਜੀ। ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਮਿਲਾਂਗੇ ਨੈਕਸਟ ਵਲੋਗ ਦੇ ਵਿੱਚ, ਤਦ ਤੱਕ ਲਈ ਜੀ ਸਾਰਿਆਂ ਨੂੰ ਮੇਰੇ ਵੱਲੋਂ ਬਾਏ ਬਾਏ।